ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਮੈਂ ਭਾਵੇਂ ਗੁਰਸੀਰਤ ਦਾ ਨੰਬਰ ਬਲਾਕ ਕੀਤਾ ਹੋਇਆ ਸੀ, ਪਰ ਇੱਕ ਦਿਨ ਜਦੋਂ ਮੈਂ ਗੁਰਸੀਰਤ ਦਾ ਨੰਬਰ ਅਨਬਲੌਕ ਕੀਤਾ ਤਾਂ ਉਹਨੇ ਕੁਝ ਇੱਧਰ-ਉੱਧਰ ਦੀਆਂ ਗੱਲਾਂ ਛੇੜ ਕੇ ਬੜੇ ਤਰਲੇ ਜਿਹੇ ਨਾਲ ਕਿਹਾ ਕਿ ਨਾਵਲ ਦਾ ਅਗਲਾ ਭਾਗ ਜ਼ਰੂਰ ਸੁਣੋ। ਮੈਂ ਆਪ ਵੀ ਨਾਵਲ ਵਿਚਲੇ ਪਾਤਰਾਂ ਬਿੰਦਰ ਤੇ ਕਾਕੂ ਬਾਰੇ ਅਕਸਰ ਸੋਚਦੀ ਰਹਿੰਦੀ ਸਾਂ ਅਤੇ ਉਹਨਾਂ ਨਾਲ ਅੱਗੇ ਕੀ ਬੀਤੀ ਜਾਣਨ ਲਈ ਉਤਾਵਲੀ ਸਾਂ। ਇਸ ਲਈ ਮੈਂ ਬਿਨਾਂ ਬਹੁਤੀ ਨਾਂਹ ਨੁੱਕਰ ਕੀਤਿਆਂ ਅੱਗੇ ਦੀ ਕਹਾਣੀ ਸੁਣਨ ਲਈ ਤਿਆਰ ਹੋ ਗਈ। ਬਿੰਦਰ ਦੇ ਕੰਨਾਂ ਵਿੱਚ ਅਕਸਰ ਲੋਕਾਂ ਦੀਆਂ ਗੱਲਾਂ ਗੂੰਜਦੀਆਂ ਕਿ ਉਹਦੇ ਘਰ ਕਿੰਨਰ ਦੀਆਂ ਕਿਲਕਾਰੀਆਂ ਗੂੰਜਦੀਆਂ ਸਨ ਕਦੇ। ਉਹ ਅਕਸਰ ਸੋਚਦਾ ਕਿ ਕਿੰਨਰ ਵੀ ਤਾਂ ਰੱਬ ਦੇ ਹੀ ਜੀਅ ਨੇ, ਪਰ ਉਹ ਕਿਸੇ ਨੂੰ ਕੁਝ ਨਾ ਕਹਿ ਪਾਉਂਦਾ। ਹੌਲੀ-ਹੌਲੀ ਬਿੰਦਰ ਦੇ ਮਨ ਵਿੱਚ ਵੀ ਡਰ ਚੁਣੌਤੀ ਬਣ ਸਾਹਮਣੇ ਖੜਨ ਲੱਗਿਆ ਕਿ ਤੂੰ ਵਿਆਹ ਕਰਵਾ ਕੇ ਤਾਂ ਵੇਖ। ਜਦੋਂ ਉਹਦੀ ਮਾਂ ਵਿਆਹ ਲਈ ਕਹਿੰਦੀ ਤਾਂ ਜਿਵੇਂ ਉਹਦੇ ਮਨ ਦਾ ਡਰ ਉਹਨੂੰ ਬੇਰਹਿਮੀ ਨਾਲ ਝੰਜੋੜਨ ਲੱਗਦਾ। ਉਹ ਵਿਆਹ ਦੇ ਨਾਂ ਤੋਂ ਦੂਰ ਭੱਜਣ ਲੱਗਿਆ। ਉਹ ਸੋਚਣ ਲੱਗਿਆ ਕਿ ਕੀ ਇੱਕ ਸੁਖੀ ਜ਼ਿੰਦਗੀ ਲਈ ਵਿਆਹ ਜ਼ਰੂਰੀ ਹੈ? ਕੀ ਵਿਆਹ ਤੋਂ ਬਿਨਾਂ ਇਨਸਾਨ ਆਪਣਾ ਦੁੱਖ ਸੁੱਖ ਦਾ ਸਾਂਝੀ ਨਹੀਂ ਚੁਣ ਸਕਦਾ? ਉਹਦੀ ਵਿਆਹ ਵਰਗੇ ਬੰਧਨਾਂ ਤੋਂ ਦੂਰ ਭੱਜਣ ਦੀ ਕੋਸ਼ਿਸ਼ ਕਾਰਨ ਉਹਦੇ ਵਿਆਹ ਦੀ ਉਮਰ ਖਿਸਕਦੀ ਜਾ ਰਹੀ ਸੀ। ਸ਼ਰੀਕੇ ਵਿੱਚ ਉਹਦੀ ਪਿੱਠ ਪਿੱਛੇ ਜਦੋਂ ਕੋਈ ਛੜੇ ਦੀ ਗੱਲ ਤੁਰਦੀ ਤਾਂ ਸਮਝ ਜਾਂਦੇ ਕਿ ਬਿੰਦਰ ਦੀ ਗੱਲ ਚੱਲ ਰਹੀ ਹੈ। ਕਈ ਵਾਰ ਸ਼ਰੀਕੇ ਚੋਂ ਹੀ ਉਹਦੇ ਕੰਨੀਂ ਗੱਲਾਂ ਵੀ ਪੈਂਦੀਆਂ ਕਿ ਖਬਰੇ ਇਸ ਵਿੱਚ ਕਿਹੜਾ ਨੁਕਸ ਹੈ ਜਿਹੜਾ ਵਿਆਹ ਤੋਂ ਟਲਦਾ ਰਹਿੰਦਾ। ਇਹ ਡਰਦਾ ਮਾਰਾ ਵਿਆਹ ਨਹੀਂ ਕਰਵਾਉਂਦਾ ਕਿ ਉਹਦਾ ਸੱਚ ਵੀ ਸਭ ਦੇ ਸਾਹਮਣੇ ਉਜਾਗਰ ਨਾ ਹੋ ਜਾਵੇ। ਸਾਰੇ ਮੂੰਹ ਜੋੜ-ਜੋੜ ਗੱਲਾਂ ਕਰਦੇ। ਹਰਦੇਵ ਕੌਰ ਵਿਚਾਰੀ ਨੂੰ ਕਦੇ ਸੁੱਖ ਦਾ ਸਾਹ ਨਾ ਆਇਆ। ਪਹਿਲਾਂ ਬਲਦੇਵ ਤੁਰ ਗਿਆ, ਹੁਣ ਘਰ ਦਾ ਆਹ ਹਾਲ ਹੋਇਆ ਪਿਆ। ਜੇ ਪੁੱਤ ਵਿਆਹਿਆ ਹੋਵੇ ਤਾਂ ਪੋਤੇ ਪੋਤੀਆਂ ਨਾਲ ਘਰ 'ਚ ਵਾਹਵਾ ਰੌਣਕ ਲੱਗ ਜਾਵੇ, ਪਰ ਕੋਈ ਕਿਸੇ ਨੂੰ ਕੀ ਸਮਝਾਵੇ। ਬਿੰਦਰ ਦੀ ਜ਼ਿੰਦਗੀ ਵਿੱਚ ਕਿਸੇ ਕੁੜੀ ਦੇ ਆਉਣ ਤੋਂ ਬਾਅਦ ਮਨ ਵਿੱਚ ਵਿਆਹ ਦੀ ਸੁੱਤੀ ਰੀਝ ਜਾਗੀ, ਪਰ ਫਿਰ ਉਹਦੇ ਮਨ ਦੇ ਇੱਕ ਖੂੰਜੇ ਵਿੱਚ ਪਿਆ ਡਰ ਉੱਭੜਵਾਹੇ ਉੱਠ ਖੜ੍ਹਾ ਹੋਇਆ ਕਿ ਜੇਕਰ ਤੇਰੇ ਘਰ ਵਿੱਚ ਮੁੜ ਕਾਕੂ ਵਰਗਾ ਜੀ ਜੰਮ ਪਿਆ, ਫਿਰ ਕੀ ਕਰੇਂਗਾ ਤੂੰ? ਪਰ ਦੂਜੇ ਹੀ ਪਲ ਉਹ ਉਸ ਡਰ ਦਾ ਆਪੇ ਗਲਾ ਘੁੱਟ ਦਿੰਦਾ, ਇਹ ਆਖ ਕੇ ਕਿ ਕਾਕੂ ਦਾ ਕੀ ਕਸੂਰ ਹੈ, ਉਹ ਕਿਵੇਂ ਦੋਸ਼ੀ ਬਣ ਗਿਆ। ਉਹ ਸੋਚਣ ਲੱਗਦਾ ਕਿ ਮੈਂ ਕਾਕੂ ਨੂੰ ਮੁੜ ਘਰ ਲਿਆਵਾਂਗਾ ਇਸ ਘਰ ਵਿੱਚ। ਮੈਂ ਸਾਹਮਣਾ ਕਰਾਂਗਾ ਸਭ ਦੀਆਂ ਨਜ਼ਰਾਂ ਦਾ, ਮੈਂ ਲੜਾਂਗਾ ਆਪਣੇ ਆਪ ਨਾਲ ਵੀ ਤੇ ਦੂਜਿਆਂ ਨਾਲ ਵੀ। ਉਹਨੇ ਇੱਕ ਦੋ ਵਾਰ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਕਾਕੂ ਨੂੰ ਮਿਲਣ ਦੀ। ਗਿਆ ਸੀ ਉਹਨਾਂ ਦੇ ਡੇਰੇ। ਉਹਨਾਂ ਦੇ ਸਰਦਾਰ ਨੂੰ ਹਾੜਿਆਂ ਨਾਲ ਪੁੱਛਿਆ ਸੀ ਆਪਣੇ ਕਾਕੂ ਬਾਰੇ, ਪਰ ਮਹੰਤ ਨੇ ਉਹਨੂੰ ਸਮਝਾ ਬੁਝਾ ਕੇ ਘਰੇ ਤੋਰ ਦਿੱਤਾ ਸੀ। ਉਸ ਤੋਂ ਬਾਅਦ ਵੀ ਉਹ ਉਹਨਾਂ ਦੇ ਡੇਰੇ ਕੋਲੋਂ ਆਨੇ ਬਹਾਨੇ ਲੰਘਦਾ ਰਿਹਾ, ਇਹ ਸੋਚ ਕੇ ਕਿ ਖੌਰੇ ਕਾਕੂ ਕਦੇ ਉਹਨੂੰ ਟੱਕਰ ਜਾਵੇ। ਪਰ ਫਿਰ ਇਹ ਸੋਚ ਕੇ ਆਪਣੇ ਆਪ ਤੇ ਹੱਸਦਾ ਕਿ ਜਦੋਂ ਕਾਕੂ ਉਹਦੇ ਕੋਲੋਂ ਵੱਖ ਹੋਇਆ ਸੀ, ਉਦੋਂ ਤਾਂ ਉਹ 6 ਕੁ ਮਹੀਨਿਆਂ ਦਾ ਹੀ ਸੀ। ਭਲਾ ਕਿਵੇਂ ਪਛਾਣੇਗਾ ਕਾਕੂ ਨੂੰ ਹੁਣ? ਉਹ ਵੀ ਤਾਂ ਸੁੱਖ ਨਾਲ ਜਵਾਨ ਹੋ ਗਿਆ ਹੋਵੇਗਾ। ਪਰ ਫਿਰ ਆਪੇ ਆਖਦਾ, ਉਹਦਾ ਮੜੰਗਾ ਤਾਂ ਮੇਰੇ ਪਿਓ ਜਾਂ ਮੇਰੀ ਮਾਂ ਤੇ ਹੀ ਹੋਵੇਗਾ। ਜੇ ਉਹਨਾਂ ਤੇ ਨਹੀਂ ਤਾਂ ਕੀ ਮੇਰੇ ਵਰਗਾ ਥੋੜ੍ਹਾ ਬਹੁਤਾ ਵੀ ਨਹੀਂ। ਫਿਰ ਇੱਕ ਦਿਨ ਕਿੰਨਰਾਂ ਦੇ ਹੀ ਇੱਕ ਬੰਦੇ ਨੇ ਉਹਨੂੰ ਗੱਲਾਂ ਗੱਲਾਂ 'ਚ ਦੱਸਿਆ ਕਿ ਉਹ ਜਿਹੜੇ ਕਾਕੂ ਨੂੰ ਭਾਲਦਾ ਹੋਇਆ ਗੇੜੇ ਮਾਰਦਾ ਰਹਿੰਦਾ ਹੈ, ਉਹਦਾ ਤਾਂ ਕਦੋਂ ਦਾ ਇਸ ਡੇਰੇ ਤੋਂ, ਇਸ ਇਲਾਕੇ ਤੋਂ ਦਾਣਾ ਪਾਣੀ ਚੁੱਕਿਆ ਗਿਆ। ਜਦੋਂ ਉਹ ਹਾਲੇ 4 ਕੁ ਵਰਿਆਂ ਦਾ ਹੀ ਸੀ, ਗੁਰਦਾਸਪੁਰ ਇਲਾਕੇ ਦਾ ਇੱਕ ਸਾਡੀ ਬਰਾਦਰੀ ਦਾ ਬੰਦਾ ਲੈ ਗਿਆ ਸੀ ਉਹਨੂੰ। ਉੱਥੋਂ ਵੀ ਪਤਾ ਨਹੀਂ ਹੁਣ ਕਿੱਥੇ ਚਲਾ ਗਿਆ ਹੋਵੇ। ਬਿੰਦਰ ਨੇ ਇੱਕ ਵਾਰ ਤਾਂ ਉੱਥੇ ਜਾ ਕੇ ਭਾਲਣ ਦੀ ਵੀ ਸੋਚੀ, ਪਰ ਫਿਰ ਉਹ ਚੁੱਪਚਾਪ ਬੈਠ ਗਿਆ, ਇਹ ਸੋਚ ਕੇ ਕਿ ਕਿੱਥੇ ਲੱਭੇਗਾ, ਕਿਵੇਂ ਲੱਭੇਗਾ, ਜਦ ਉਹਦਾ ਕੋਈ ਥਾਂ ਟਿਕਾਣਾ ਹੀ ਨਹੀਂ ਪਤਾ, ਨਾ ਹੀ ਉਹਦੀ ਕੋਈ ਪਛਾਣ ਹੈ। ਉਹਦੇ ਤਾਂ ਹੁਣ ਵਾਲੇ ਨਾਂ ਦਾ ਵੀ ਨਹੀਂ ਪਤਾ ਕਿ ਕੀ ਹੋਵੇਗਾ। ਬਿੰਦਰ ਉਹਦੀ ਜ਼ਿੰਦਗੀ 'ਚ ਆਈ ਉਸ ਕੁੜੀ ਨਾਲ ਹਰ ਗੱਲ ਸਾਂਝੀ ਕਰ ਲੈਂਦਾ, ਆਪਣੇ ਪਰਿਵਾਰ ਨਾਲ ਜੁੜੇ ਕੌੜੇ ਸੱਚ ਨੂੰ ਛੱਡ ਕੇ। ਉਹ ਅਕਸਰ ਆਖਦਾ ਕਿ ਉਹਦੀ ਜ਼ਿੰਦਗੀ ਵਿੱਚ 3 ਔਰਤਾਂ ਆਈਆਂ ਜਿਨ੍ਹਾਂ ਤੇ ਉਹ ਰੱਬ ਵਰਗਾ ਭਰੋਸਾ ਕਰਨ ਦੀ ਹਿੰਮਤ ਰੱਖਦਾ ਸੀ। ਪਹਿਲੀ ਉਹਨੂੰ ਜਨਮ ਦੇਣ ਵਾਲੀ ਉਹਦੀ ਮਾਂ, ਜਿਹਨੇ ਉਹਨੂੰ ਇਹ ਦੁਨੀਆ ਵਿਖਾਈ ਤੇ ਬਹੁਤ ਸੱਧਰਾਂ ਨਾਲ ਪਾਲਿਆ। ਪਰ ਜਦੋਂ 10 ਕੁ ਵਰਿਆਂ ਦਾ ਹੋਇਆ, ਤਕਦੀਰ ਨੇ ਉਹਦੀ ਮਾਂ ਦੀ ਕੁੱਖ ਨਾਲ ਅਜਿਹਾ ਖੇਡ ਰਚਿਆ ਜਿਸ ਵਿੱਚ ਉਹ ਵੀ ਉਲਝ ਕੇ ਰਹਿ ਗਿਆ। ਕਈ ਵਾਰ ਤਾਂ ਉਹਦੀ ਮਾਂ ਬਹੁਤ ਸੋਹਣੀਆਂ ਗੱਲਾਂ ਕਰਦੀ, ਪੁੱਤ-ਪੁੱਤ ਕਰਦੀ ਤਾਂ ਉਹਦਾ ਮੂੰਹ ਨਾ ਥੱਕਦਾ, ਉਹਦਾ ਸਿਰ ਪਲੋਸਦੀ, ਅਸੀਸਾਂ ਨਾਲ ਉਹਦੀ ਰੂਹ ਦੀ ਝੋਲੀ ਲੱਦ ਦਿੰਦੀ। ਪਰ ਕਈ ਵਾਰੀ ਕਈ ਕਈ ਦਿਨ ਬੇਸੁੱਧ ਮੰਜੇ ਤੇ ਗੁੱਛਾ ਮੁੱਛਾ ਹੋਈ ਪਈ ਰਹਿੰਦੀ। ਗੁਆਚਿਆਂ ਵਾਂਗੂ ਆਪਣੀ ਜ਼ਿੰਦਗੀ ਦੀਆਂ ਪਿਛਲੀਆਂ ਯਾਦਾਂ ਦੇ ਵਰਕੇ ਫਰੋਲ ਫਰੋਲ ਕੇ ਰੋਂਦੀ ਰਹਿੰਦੀ, ਭੁੱਬਾਂ ਮਾਰ ਮਾਰ ਕੇ। ਗਲੀ ਗੁਆਂਢ ਦੇ ਜਵਾਕ ਵੀ ਉਹਨਾਂ ਦੇ ਘਰ ਮੂਹਰਿਓਂ ਲੰਘਣ ਤੋਂ ਡਰਦੇ। ਭਾਵੇਂ ਬਿੰਦਰ ਨੇ ਬਹੁਤ ਇਲਾਜ ਕਰਵਾਇਆ, ਡਾਕਟਰਾਂ ਕੋਲ ਚੁੱਕੀ ਫਿਰਿਆ, ਪਰ ਪੂਰਾ ਆਰਾਮ ਨਾ ਆਇਆ। ਉਂਝ ਦਵਾਈ ਤਾਂ ਚੱਲੀ ਜਾਂਦੀ ਉਹਦੀ ਮਾਂ ਦੇ ਸਾਹਾਂ ਵਾਂਗੂ, ਪਰ ਪਤਾ ਨਹੀਂ ਕਦੋਂ ਉਹਨੇ ਠੀਕ ਹੋਣਾ। ਉਹਦੀ ਜ਼ਿੰਦਗੀ ਵਿੱਚ ਦੂਜੀ ਸੰਘਣੀ ਛਾਂ ਉਹਦੀ ਦਾਦੀ ਦੀ ਸੀ, ਜਿਹਨੇ ਉਹਨੂੰ ਰੋਲਣ ਨਾ ਦਿੱਤਾ, ਭਾਵੇਂ ਬਿੰਦਰ ਦਾ ਪਿਓ ਲਾਪਤਾ ਹੋ ਗਿਆ। ਘਰ ਵਿੱਚ ਦੋਵੇਂ ਮਾਂ ਪੁੱਤ ਰਹਿ ਗਏ। ਜਦੋਂ ਮਾਂ ਨੂੰ ਦੌਰੇ ਪੈਣ ਲੱਗੇ ਤਾਂ ਉਹਦੀ ਦਾਦੀ ਨੇ ਹੀ ਸਾਂਭੀ ਆਪਣੀ ਨੂੰਹ। ਉਹ ਅਕਸਰ ਸੋਚਦਾ ਨੂੰਹਾਂ ਸਾਂਭਦੀਆਂ ਬੁੱਢੇ ਵਾਰੇ ਸੱਸਾਂ ਨੂੰ, ਪਰ ਦੇਖੋ ਮੇਰੀ ਦਾਦੀ ਦੀ ਕਿਸਮਤ। ਮੇਰੀ ਦਾਦੀ ਨੂੰ ਸਾਂਭਣੀ ਪਈ ਆਪਣੀ ਜਵਾਨ ਨੂੰਹ, ਆਪਣੇ ਹੱਥੀਂ ਪਕਾ ਪਕਾ ਖਵਾਉਂਦੀ ਆਪਣੀ ਨੂੰਹ ਨੂੰ। ਦਾਦੀ ਤੋਂ ਬਾਅਦ ਬਿੰਦਰ ਦੀ ਜ਼ਿੰਦਗੀ ਜਿਵੇਂ ਸੁੰਨੀ ਸੁੰਨੀ ਹੋ ਗਈ ਸੀ, ਪਰ ਇੱਕ ਸਕੂਲ ਵਿੱਚ ਉਸ ਨੂੰ ਆਪਣੀ ਅਧਿਆਪਕਾ ਵਿੱਚ ਆਪਣੀ ਮਾਂ ਤੇ ਦਾਦੀ ਦਾ ਰਲਵਾਂ ਰੂਪ ਨਜ਼ਰ ਆਉਣ ਲੱਗਿਆ। ਉਸ ਮੈਡਮ ਦਾ ਮਿੱਠ ਬੋਲੜਾ ਸੁਭਾਅ ਬਿੰਦਰ ਨੂੰ ਦੁਨੀਆਦਾਰੀ ਦੀਆਂ ਗੱਲਾਂ ਪ੍ਰਤੀ ਸੁਚੇਤ ਕਰਦਾ ਰਹਿੰਦਾ। ਉਹਨਾਂ ਦੇ ਨਜ਼ਰੀਏ ਨੇ ਬਿੰਦਰ ਦੇ ਦਿਲ ਅੰਦਰ ਉਹਨਾਂ ਲਈ ਸਤਿਕਾਰ ਦੀ ਬਹੁਤ ਸੱਚੀ ਤੇ ਸੁੱਚੀ ਥਾਂ ਬਣਾ ਦਿੱਤੀ। ਉਹ ਮੈਡਮ ਨਾਲ ਆਪਣਾ ਹਰ ਦੁੱਖ ਸਾਂਝਾ ਕਰਨ ਲੱਗਿਆ, ਪਰ ਫਿਰ ਵੀ ਉਹਨੇ ਕਾਕੂ ਦੀ ਗੱਲ ਨੂੰ ਹਮੇਸ਼ਾ ਲੁਕੋਈ ਰੱਖਿਆ। ਉਹ ਕਈ ਵਾਰ ਸੋਚਦਾ ਕਿ ਮੈਂ ਇਸ ਗੱਲ ਤੇ ਪਰਦਾ ਕਿਉਂ ਪਾਉਂਦਾ ਹਾਂ, ਆਖਰ ਕਿਉਂ? ਪਰ ਫਿਰ ਆਪ ਹੀ ਕਿਉਂ ਦਾ ਜਵਾਬ ਆਪਣੇ ਅੰਦਰ ਬੈਠੇ ਹੋਏ ਡਰ ਵਿੱਚੋਂ ਲੱਭ ਕੇ ਚੁੱਪ ਕਰ ਜਾਂਦਾ। ਗੁਰਸੀਰਤ ਬਿੰਦਰ ਬਾਰੇ ਗੱਲਾਂ ਕਰਦਾ ਕਰਦਾ ਚੁੱਪ ਹੋ ਗਿਆ। ਮੈਂ ਚਾਹੁੰਦੀ ਸਾਂ ਕਿ ਉਹ ਕਹਾਣੀ ਅੱਗੇ ਤੋਰੇ, ਪਰ ਹਮੇਸ਼ਾ ਦੀ ਤਰ੍ਹਾਂ ਉਹਨੇ ਕਹਾਣੀ ਅਧੂਰੀ ਹੀ ਛੱਡ ਦਿੱਤੀ ਅਤੇ ਮੈਂ ਅਗਲੇ ਦਿਨ ਦੀ ਉਡੀਕ ਕਰਨ ਲੱਗੀ ਪੂਰੀ ਕਹਾਣੀ ਸੁਣਨ ਲਈ।
ਆਰਤੀ ਮੈਡਮ ਮੈਨੂੰ ਆਪਣੀ ਧੀ ਵਾਂਗ ਸਮਝਦੇ ਤੇ ਮੈਂ ਵੀ ਆਰਤੀ ਮੈਡਮ ਤੋਂ ਕਦੀ ਕੋਈ ਪਰਦਾ ਨਹੀਂ ਰੱਖਿਆ ਕਿਸੇ ਗੱਲ ਦਾ। ਆਰਤੀ ਮੈਡਮ ਜੇਕਰ ਗੁਰਸੀਰਤ ਲਈ ਫਿਕਰਮੰਦ ਸਨ ਤਾਂ ਮੇਰੇ ਲਈ ਵੀ ਘੱਟ ਫਿਕਰਮੰਦ ਨਹੀਂ ਸਨ। ਉਹ ਮੇਰੀ ਢਲਦੀ ਜਾ ਰਹੀ ਉਮਰ ਨੂੰ ਪਿਛਲੇ 10 ਸਾਲਾਂ ਤੋਂ ਵੇਖਦੇ ਆ ਰਹੇ ਸਨ। ਜਿਉਂ-ਜਿਉਂ ਮੇਰੀ ਉਮਰ ਢਲਦੀ ਜਾ ਰਹੀ ਸੀ, ਆਰਤੀ ਮੈਡਮ ਦੇ ਖਿਆਲ ਮੇਰੀ ਜ਼ਿੰਦਗੀ ਨੂੰ ਲੈ ਕੇ ਉਲਝਦੇ ਜਾ ਰਹੇ ਸਨ। ਉਹਨਾਂ ਮੈਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਜਿਸ ਸਮਾਜ ਵਿੱਚ ਰਹਿੰਦੇ ਹਾਂ, ਉਸ ਵਿੱਚ ਸਾਡੇ ਦੁੱਖ ਸੁੱਖ ਸਾਂਝੇ ਕਰਨ ਲਈ ਇੱਕ ਹਮਸਫਰ ਦਾ ਹੋਣਾ ਜ਼ਰੂਰੀ ਹੈ, ਜਿਸ ਮੂਹਰੇ ਅਸੀਂ ਬੇਝਿਜਕ ਆਪਣੇ ਮਨ ਦੀਆਂ ਪਰਤਾਂ ਫਰੋਲ ਸਕਦੇ ਹਾਂ। ਪਰ ਮੈਂ ਹਮੇਸ਼ਾ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਉਲਝੀ ਰਹਿੰਦੀ, ਜਿਵੇਂ ਆਪਣੇ ਬਾਰੇ ਸੋਚਣ ਲਈ ਮੇਰੇ ਕੋਲ ਵਿਹਲ ਹੀ ਨਾ ਹੋਵੇ। ਜਦੋਂ ਗੁਰਸੀਰਤ ਇਸ ਸਕੂਲ ਵਿੱਚ ਆਇਆ, ਆਰਤੀ ਮੈਡਮ ਨੇ ਗੁਰਸੀਰਤ ਦੇ ਸੁਭਾਅ ਨੂੰ ਵੇਖ ਮੇਰੇ ਬਾਰੇ ਮੁੜ ਸੋਚਣਾ ਸ਼ੁਰੂ ਕਰ ਦਿੱਤਾ। ਉਹਨਾਂ ਮੇਰੀ ਜ਼ਿੰਦਗੀ ਦਾ ਸਾਰਾ ਸੱਚ ਗੁਰਸੀਰਤ ਦੇ ਸਾਹਮਣੇ ਉਜਾਗਰ ਕਰ ਦਿੱਤਾ। ਗੁਰਸੀਰਤ ਮੈਨੂੰ ਦਿਲੋਂ ਪਸੰਦ ਕਰਨ ਲੱਗਿਆ। ਇਸ ਤੋਂ ਪਹਿਲਾਂ ਕਦੇ ਵੀ ਕਿਸੇ ਦੀ ਜ਼ਿੰਦਗੀ ਵਿੱਚ ਉਹਨੇ ਇੰਜ ਝਾਕ ਕੇ ਨਹੀਂ ਸੀ ਵੇਖਿਆ ਤੇ ਨਾ ਹੀ ਕਿਸੇ ਨੂੰ ਆਪਣੀ ਜ਼ਿੰਦਗੀ ਵਿੱਚ ਝਾਕਣ ਦਾ ਮੌਕਾ ਦਿੱਤਾ ਸੀ। ਉਹਨੂੰ ਮੇਰੇ ਨਾਲ ਗੱਲਾਂ ਦੀ ਸਾਂਝ ਪਾਉਣਾ ਚੰਗਾ ਲੱਗਣ ਲੱਗਿਆ। ਸਾਨੂੰ ਦੋਹਾਂ ਨੂੰ ਗੱਲਾਂ ਕਰਦੇ ਹੋਏ ਸਮੇਂ ਦਾ ਪਤਾ ਹੀ ਨਾ ਲੱਗਦਾ, ਪਰ ਮੈਂ ਅਕਸਰ ਉਸ ਦਾ ਨੰਬਰ ਬਲੌਕ ਕਰ ਦਿੰਦੀ। ਅਸੀਂ ਅਕਸਰ ਸੋਚਦੇ ਕਿ ਸ਼ਾਇਦ ਸਾਡੀ ਕਿਸਮਤ ਸਾਡਾ ਇਮਤਿਹਾਨ ਲੈ ਰਹੀ ਹੈ। ਉਂਝ ਵੀ ਅਸੀਂ ਦੋਵੇਂ ਬਹੁਤ ਸਾਰੇ ਇਮਤਿਹਾਨਾਂ ਵਿੱਚੋਂ ਲੰਘਦੇ ਹੋਏ ਇੱਥੇ ਪਹੁੰਚੇ ਸਾਂ। ਭਾਵੇਂ ਮੇਰੇ ਨਾਲ ਗੱਲਾਂ ਕਰ, ਮੈਸੇਜ ਕਰ ਆਪਣੇ ਮਨ ਦੀ ਹਰ ਤਹਿ ਫਰੋਲਣਾ ਉਸ ਨੂੰ ਪਸੰਦ ਸੀ, ਪਰ ਫਿਰ ਵੀ ਵਿਆਹ ਬਾਰੇ ਉਹਨੇ ਕਦੇ ਨਹੀਂ ਸੀ ਸੋਚਿਆ। ਉਹ ਬਿਨਾਂ ਕਿਸੇ ਰਿਸ਼ਤੇ ਵਿੱਚ ਬੰਨ੍ਹੇ ਦੋਸਤੀ ਦਾ ਰਿਸ਼ਤਾ ਨਿਭਾਉਣਾ ਚਾਹੁੰਦਾ ਸੀ। ਜਦੋਂ ਤਰਨ ਨੇ ਆਰਤੀ ਮੈਡਮ ਨੂੰ ਮੇਰੇ ਰਿਸ਼ਤੇ ਦੀ ਗੱਲ ਤੋਰਨ ਲਈ ਕਿਹਾ, ਤਾਂ ਆਰਤੀ ਮੈਡਮ ਨੇ ਚਾਅ ਵਿੱਚ ਬਿਨਾਂ ਗੁਰਸੀਰਤ ਨਾਲ ਗੱਲ ਕੀਤਿਆਂ ਹਾਮੀ ਭਰ ਦਿੱਤੀ, ਕਿਉਂਕਿ ਉਹਨਾਂ ਨੂੰ ਗੁਰਸੀਰਤ ਨਾਲ ਪਹਿਲਾਂ ਹੋਈਆਂ ਗੱਲਾਂ ਤੋਂ ਪੂਰਾ ਭਰੋਸਾ ਸੀ ਕਿ ਗੁਰਸੀਰਤ ਇਸ ਵਿਆਹ ਲਈ ਕਦੇ ਇਨਕਾਰ ਨਹੀਂ ਕਰ ਸਕਦਾ। ਇਸ ਲਈ ਉਹ ਭੱਜੇ ਭੱਜੇ ਸਿੱਧਾ ਮੇਰੇ ਘਰ ਆਏ। ਰਾਹ ਵਿੱਚ ਉਹਨਾਂ ਗੁਰਸੀਰਤ ਨੂੰ ਫੋਨ ਲਾਇਆ ਤੇ ਪੁੱਛਿਆ ਕਿ ਕਿੱਥੇ ਹੋ? ਗੁਰਸੀਰਤ ਦੇ ਇਹ ਆਖਣ ਤੇ ਕਿ ਮੈਂ ਘਰ ਹੀ ਹਾਂ, ਉਹਨਾਂ ਗੁਰਸੀਰਤ ਨੂੰ ਬਿਨਾਂ ਕੁਝ ਆਖਿਆਂ ਸਰਪ੍ਰਾਈਜ਼ ਦੇਣ ਦੇ ਬਹਾਨੇ ਨਾਲ ਆਖਣ ਲੱਗੇ ਕਿ ਉਹ ਅੱਧੇ ਘੰਟੇ ਵਿੱਚ ਉਹਦੇ ਕੋਲ ਪਹੁੰਚ ਰਹੇ ਨੇ। ਮੈਨੂੰ ਤਿਆਰ ਹੋਣ ਲਈ ਆਖ ਉਹ ਗੁਰਸੀਰਤ ਦੇ ਘਰ ਵੱਲ ਤੁਰ ਪਏ। ਬਾਕੀ ਅਗਲੇ ਅੰਕ ਵਿੱਚ।